ਸਰ, ਦੱਸ ਦਿਓ ਅੱਜ ਜਿਹੜੇ ਰੰਗੋਲੀ ਕੰਪੀਟੀਸ਼ਨ ਕਰਵਾਇਆ ਗਿਆ ਵਾ ਇਸ ਬਾਰੇ।
ਸਭ ਤੋਂ ਪਹਿਲਾਂ ਸਮੂਹ ਇਲਾਕਾ ਨਿਵਾਸੀਆਂ ਨੂੰ ਬਾਬਾ ਮੰਗਲਦਾਸ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਜੌੜਾ ਛੱਤਰਾਂ ਦੀ ਟੀਮ ਵੱਲੋਂ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਪਰਮਾਤਮਾ ਕਰੇ ਇਹ ਦੀਵਾਲੀ ਜਿਹੜੀ ਹੈ ਤੁਹਾਡੀ ਲਾਈਫ ਦੇ ਵਿੱਚ, ਤੁਹਾਡੇ ਜੀਵਨ ਦੇ ਵਿੱਚ ਬਹੁਤ ਖੁਸ਼ਹਾਲੀ ਔਰ ਰੋਸ਼ਨੀ ਲੈ ਕੇ ਆਏ। ਅੱਜ ਇਸ ਸੰਸਥਾ ਦੇ ਵਿੱਚ ਬੱਚਿਆਂ ਵੱਲੋਂ ਦੀਆ ਮੇਕਿੰਗ, ਚਾਰਟ ਮੇਕਿੰਗ ਔਰ ਰੰਗੋਲੀ ਦੇ ਪ੍ਰਤੀਯੋਗਤਾਵਾਂ ਦੇ ਵਿੱਚ ਬੱਚਿਆਂ ਨੇ ਭਾਗ ਲਿਆ ਔਰ ਇਹਦੇ ਵਿੱਚ ਜਿਹੜੇ ਬੱਚੇ ਆ ਜੋ ਫਸਟ, ਸੈਕਿੰਡ ਔਰ ਥਰਡ, ਪਹਿਲੇ, ਦੂਸਰੇ ਔਰ ਤੀਸਰੇ ਨੰਬਰ ਤੇ ਜੋ ਬੱਚੇ ਆਏ ਨੇ, ਸਕੂਲ ਵੱਲੋਂ ਇਹਨਾਂ ਵਿਦਿਆਰਥੀਆਂ ਨੂੰ ਪ੍ਰਾਈਜ਼ ਦੇ ਕੇ ਸਨਮਾਨਿਤ ਕੀਤਾ ਗਿਆ। ਔਰ ਮੈਂ ਇਲਾਕਾ ਨਿਵਾਸੀਆਂ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਸਾਰਿਆਂ ਨੇ ਰਲ ਮਿਲ ਕੇ ਇਸ ਵਾਰ ਜਿਹੜੀ ਹੈ ਗ੍ਰੀਨ ਦੀਵਾਲੀ ਜਿਹੜੀ ਹੈ ਉਹ ਸੈਲੀਬ੍ਰੇਟ ਕਰਨੀ ਹੈ, ਜਿਸ ਦੇ ਨਾਲ ਪੋਲਿਊਸ਼ਨ ਰਹਿਤ ਦੀਵਾਲੀ ਜਿਹੜੀ ਹੈ ਉਹ ਸਾਡੀ ਸਿਹਤ ਦੇ ਲਈ ਜਿਹੜੀ ਹੈ ਬਹੁਤ ਜ਼ਰੂਰੀ ਹੈ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਇਸ ਟਾਈਮ ਜਿਹੜਾ ਵਾਤਾਵਰਨ ਹੈ ਉਹ ਕਾਫੀ ਦੂਸ਼ਿਤ ਹੋਇਆ। ਔਰ ਆਪਾਂ ਸਾਰੇ ਰਲ ਮਿਲ ਕੇ ਇਸ ਸਾਲ ਇੱਕ ਪ੍ਰਣ ਕਰੀਏ ਕਿ ਆਪਾਂ ਜਿਹੜੀ ਦੀਵਾਲੀ ਹੈ, ਆਪਾਂ ਗ੍ਰੀਨ ਦੀਵਾਲੀ ਜਿਹੜੀ ਹੈ ਉਹ ਸੈਲੀਬ੍ਰੇਟ ਕਰਨੀ ਹੈ, ਤਾਂ ਜੋ ਸਾਡੀ ਸਿਹਤ ਜਿਹੜੀ ਹੈ ਉਹ ਅੱਛੀ ਰਹਿ ਸਕੇ। ਇੱਕ ਵਾਰ ਫਿਰ ਬਾਬਾ ਮੰਗਲਦਾਸ ਦੀ ਸਾਰੀ ਟੀਮ ਵੱਲੋਂ ਇਲਾਕਾ ਨਿਵਾਸੀਆਂ ਨੂੰ ਔਰ ਦੇਸ਼ ਵਿਦੇਸ਼ ਵਿੱਚ ਵਸਦੇ ਹੋਏ ਪੰਜਾਬੀਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ। ਧੰਨਵਾਦ।